Nottingham City Early Help Partnership Strategy ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਪੱਚੀ। ਨਾਟਿੰਘਮ ਅਰਲੀ ਹੈਲਪ ਪਾਰਟਨਰਸ਼ਿਪ ਸਟਾਫ ਅਤੇ ਸੇਵਾਵਾਂ ਦਾ ਇੱਕ ਸਮੂਹ ਹੈ ਜੋ ਪਰਿਵਾਰਾਂ, ਬੱਚਿਆਂ ਅਤੇ ਨੌਜਵਾਨਾਂ ਨੂੰ ਸਹੀ ਸਮੇਂ 'ਤੇ ਸਹੀ ਮਦਦ ਪ੍ਰਦਾਨ ਕਰਦਾ ਹੈ। ਅਸੀਂ ਸਾਡੀ ਅਗਵਾਈ ਕਰਨ ਲਈ ਇੱਕ ਪਲਾਨ ਲਿਖਿਆ ਹੈ ਤਾਂ ਜੋ ਅਸੀਂ ਪਰਿਵਾਰਾਂ, ਬੱਚਿਆਂ ਅਤੇ ਨੌਜਵਾਨਾਂ ਦੀ ਸਹਾਇਤਾ ਕਰਨ ਲਈ ਸਭ ਤੋਂ ਵਧੀਆ ਕੰਮ ਕਰ ਸਕੀਏ। ਸਾਡੀ ਭਾਈਵਾਲੀ ਮਾਪਿਆਂ, ਨੌਜਵਾਨਾਂ ਅਤੇ ਸਕੂਲਾਂ, ਨੌਕਰੀ ਕੇਂਦਰ, ਸਿਹਤ, ਰਿਹਾਇਸ਼, ਪੁਲਿਸ ਅਤੇ ਭਾਈਚਾਰਕ ਸਮੂਹਾਂ ਦੇ ਸਟਾਫ ਤੋਂ ਬਣੀ ਹੈ। ਸਾਡਾ ਮੁੱਖ ਕੰਮ ਨਾਟਿੰਘਮ ਵਿੱਚ ਰਹਿਣ ਵਾਲੇ ਪੱਚੀ ਸਾਲ ਦੀ ਉਮਰ ਤੱਕ ਦੇ ਬੱਚਿਆਂ ਅਤੇ ਨੌਜਵਾਨਾਂ ਵਾਲੇ ਪਰਿਵਾਰਾਂ ਦੀ ਮਦਦ ਕਰਨਾ ਹੈ। ਪਰਿਵਾਰ ਪਹੇਲੀ ਦੇ ਟੋਕਰਿਆਂ ਵਾਂਗ ਹੁੰਦੇ ਹਨ। ਹਰ ਇੱਕ ਵਿਲੱਖਣ ਅਤੇ ਵਿਸ਼ੇਸ਼ ਹੁੰਦਾ ਹੈ। ਚੀਜ਼ਾਂ ਮੁਸ਼ਕਲ ਹੋਣ ਤੋਂ ਪਹਿਲਾਂ ਅਸੀਂ ਪਰਿਵਾਰ ਵਿੱਚ ਹਰ ਕਿਸੇ ਦੀ ਮਦਦ ਕਰਨਾ ਚਾਹੁੰਦੇ ਹਾਂ। ਇਸ ਲਈ ਸਾਨੂੰ ਅਰਲੀ ਹੈਲਪ ਕਿਹਾ ਜਾਂਦਾ ਹੈ। ਇਹ ਉਹ ਹੈ ਜੋ ਅਸੀਂ ਕਰਦੇ ਹਾਂ। ਇਹ ਯਕੀਨੀ ਬਣਾਓ ਕਿ ਹਰ ਕੋਈ ਜਿਸ ਨਾਲ ਤੁਸੀਂ ਗੱਲ ਕਰਦੇ ਹੋ ਤੁਹਾਨੂੰ ਉਹੀ ਮਦਦਗਾਰ ਸਹਾਇਤਾ ਦਿੰਦਾ ਹੈ। ਪਰਿਵਾਰਾਂ, ਬੱਚਿਆਂ ਅਤੇ ਨੌਜਵਾਨਾਂ ਨੂੰ ਮਜ਼ਬੂਤ ਬਣਨ ਵਿੱਚ ਮਦਦ ਕਰੋ ਤਾਂ ਜੋ ਉਹ ਆਪਣੀ ਮਦਦ ਕਰ ਸਕਣ। ਪਰਿਵਾਰਾਂ, ਬੱਚਿਆਂ ਅਤੇ ਨੌਜਵਾਨਾਂ ਵਾਸਤੇ ਮਦਦ ਪ੍ਰਾਪਤ ਕਰਨਾ ਸੱਚਮੁੱਚ ਆਸਾਨ ਬਣਾਓ ਜਦੋਂ ਉਹਨਾਂ ਨੂੰ ਇਸ ਦੀ ਲੋੜ ਹੁੰਦੀ ਹੈ। ਹਰ ਕਿਸਮ ਦੇ ਲੋਕਾਂ ਨਾਲ ਮਿਲ ਕੇ ਕੰਮ ਕਰੋ। ਮਾਪਿਆਂ, ਬੱਚਿਆਂ ਅਤੇ ਨੌਜਵਾਨਾਂ ਦੀਆਂ ਗੱਲਾਂ ਸੁਣੋ ਅਤੇ ਸਾਡੀ ਮਦਦ ਨੂੰ ਹੋਰ ਬਿਹਤਰ ਬਣਾਉਣ ਲਈ ਉਹਨਾਂ ਦੇ ਵਿਚਾਰਾਂ ਦੀ ਵਰਤੋਂ ਕਰੋ। ਸਾਡੇ ਕੋਲ ਵਿਸ਼ੇਸ਼ ਸਥਾਨ ਹਨ ਜਿਨ੍ਹਾਂ ਨੂੰ ਫੈਮਿਲੀ ਹੱਬ ਕਿਹਾ ਜਾਂਦਾ ਹੈ ਜੋ ਪਰਿਵਾਰਾਂ ਦੀ ਤਿੰਨ ਤਰੀਕਿਆਂ ਨਾਲ ਮਦਦ ਕਰਦੇ ਹਨ। ਪਰਿਵਾਰ, ਬੱਚੇ ਅਤੇ ਨੌਜਵਾਨ ਆਸਾਨੀ ਨਾਲ ਉੱਥੇ ਮਦਦ ਅਤੇ ਸਹਾਇਤਾ ਪ੍ਰਾਪਤ ਕਰ ਸਕਦੇ ਹਨ। ਵੱਖ-ਵੱਖ ਅਮਲੇ ਇੱਕੋ ਥਾਂ 'ਤੇ ਇਕੱਠੇ ਕੰਮ ਕਰਦੇ ਹਨ। ਪਰਿਵਾਰਾਂ ਨੂੰ ਆਪਣੇ ਰਿਸ਼ਤਿਆਂ ਨੂੰ ਹੋਰ ਬਿਹਤਰ ਬਣਾਉਣ ਲਈ ਮਦਦ ਮਿਲਦੀ ਹੈ।
ਸਾਡਾ ਉਦੇਸ਼ ਨਾਟਿੰਘਮ ਸਿਟੀ ਨੂੰ ਇੱਕ ਅਜਿਹੀ ਜਗ੍ਹਾ ਬਣਾਉਣਾ ਹੈ ਜਿੱਥੇ ਹਰ ਬੱਚੇ ਅਤੇ ਨੌਜਵਾਨ ਦਾ ਬਚਪਨ ਖੁਸ਼ਹਾਲ ਅਤੇ ਸੁਰੱਖਿਅਤ ਹੋਵੇ ਅਤੇ ਉਹ ਜੋ ਵੀ ਬਣਨਾ ਚਾਹੁੰਦੇ ਹਨ ਉਹ ਵੱਡੇ ਹੋ ਕੇ ਬਣ ਸਕਦੇ ਹਨ। ਸਾਡੇ ਮਹੱਤਵਪੂਰਨ ਕੰਮ ਇਹ ਹਨ। ਜਾਣਕਾਰੀ ਨੂੰ ਸਾਂਝਾ ਕਰਨਾ ਤਾਂ ਜੋ ਤੁਹਾਨੂੰ ਸਿਰਫ਼ ਇੱਕ ਵਾਰ ਆਪਣੀ ਕਹਾਣੀ ਦੱਸਣੀ ਪਵੇ। ਸਾਡਾ ਅਮਲਾ ਪਰਿਵਾਰਾਂ, ਬੱਚਿਆਂ ਅਤੇ ਨੌਜਵਾਨਾਂ ਦੀ ਮਦਦ ਕਰਨ ਲਈ ਮਿਲ ਕੇ ਕੰਮ ਕਰਦੇ ਹੈ। ਸਾਡੇ ਅਮਲੇ ਨੂੰ ਸਿਖਲਾਈ ਦੇਣਾ ਤਾਂ ਜੋ ਉਹ ਤੁਹਾਡੀ ਬਿਹਤਰ ਮਦਦ ਕਰ ਸਕਣ। ਇਹ ਜਾਂਚ ਕਰਨਾ ਕਿ ਅਸੀਂ ਜੋ ਕਰਦੇ ਹਾਂ ਉਹ ਪਰਿਵਾਰਾਂ, ਬੱਚਿਆਂ ਅਤੇ ਨੌਜਵਾਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਂਦਾ ਹੈ। ਵਧੇਰੇ ਸਰੋਤ ਪ੍ਰਾਪਤ ਕਰਨ ਲਈ ਮਿਲ ਕੇ ਕੰਮ ਕਰਨਾ ਤਾਂ ਜੋ ਅਸੀਂ ਚੰਗਾ ਕੰਮ ਕਰਦੇ ਰਹਿ ਸਕੀਏ। ਪਰਿਵਾਰਾਂ, ਬੱਚਿਆਂ ਅਤੇ ਨੌਜਵਾਨਾਂ ਦੀ ਗੱਲ ਸੁਣਨਾ ਅਤੇ ਉਹ ਹੀ ਕਰਨਾ ਜੋ ਉਹ ਕਹਿੰਦੇ ਹਨ। ਸਾਡੇ ਪ੍ਰਬੰਧਕ। ਸਾਡੇ ਕੋਲ ਮੈਨੇਜਰ ਹਨ ਜੋ ਇਹ ਯਕੀਨੀ ਬਣਾਉਣ ਲਈ ਨਿਯਮਤ ਤੌਰ 'ਤੇ ਮਿਲਦੇ ਹਨ ਕਿ ਸਭ ਕੁਝ ਸੁਚਾਰੂ ਢੰਗ ਨਾਲ ਚੱਲਦਾ ਹੈ। ਸਾਡੇ ਮੈਨੇਜਰ ਜਾਂਚ ਕਰਦੇ ਹਨ ਕਿ ਅਸੀਂ ਉਹ ਕਰ ਰਹੇ ਹਾਂ ਜੋ ਅਸੀਂ ਕਿਹਾ ਸੀ ਕਿ ਅਸੀਂ ਕਰਾਂਗੇ। ਉਹ ਜਾਂਚ ਕਰਦੇ ਹਨ ਕਿ ਅਸੀਂ ਸੁਣ ਰਹੇ ਹਾਂ ਕਿ ਪਰਿਵਾਰ, ਬੱਚੇ ਅਤੇ ਨੌਜਵਾਨ ਸਾਨੂੰ ਜੋ ਮਦਦ ਦਿੰਦੇ ਹਨ ਉਸ ਨੂੰ ਬਿਹਤਰ ਬਣਾਉਣ ਲਈ ਕਹਿੰਦੇ ਹਨ। ਨਾਟਿੰਘਮ ਅਰਲੀ ਹੈਲਪ ਪਾਰਟਨਰਸ਼ਿਪ ਬਾਰੇ ਵਧੇਰੇ ਜਾਣਕਾਰੀ ਲਈ ਕਿਰਪਾ ਕਰਕੇ ਸਾਡੀ ਵੈੱਬਸਾਈਟ ਦੇਖੋ w w w dot early help nottingham dot org dot U K ਜਾਂ ਸਾਨੂੰ ਇੱਥੇ ਈਮੇਲ ਕਰੋ info at early help nottingham dot org dot U K। ਇਹ ਸਾਡੇ ਮੌਜੂਦਾ ਭਾਈਵਾਲਾਂ ਦੀ ਸੂਚੀ ਹੈ। ਜੇ ਤੁਸੀਂ ਨਾਟਿੰਘਮ ਅਰਲੀ ਹੈਲਪ ਪਾਰਟਨਰਸ਼ਿਪ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਸਾਨੂੰ info at early help nottingham dot org dot U K email ਕਰੋ।